ਹਾਂਜੀ, hello friends, welcome YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਮੈਂ ਬਲਵਿੰਦਰ ਕੌਰ ਤੇ ਮੈਂ ਕਿਚਨ ਚ ਹਾਂ ਦੱਸਣੀ ਨਾ ਸਬਜ਼ੀ ਨੂੰ ਤੜਕਾ ਲਾ ਰਹੀ ਸੀ। ਮੈਂ ਕਿਹਾ ਚਲੋ ਵਲੌਗ ਸਟਾਰਟ ਕਰ ਲਈਏ। ਹਾਂਜੀ, ਉਮੀਦ ਕਰਦੇ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਧਰ ਆਪਾਂ ਨਾ ਤੜਕਾ ਜਿਹੜਾ ਹੈਗਾ ਮੈਂ ਬਣਾ ਰਹੀ ਹਾਂ ਜੀ ਅੱਜ ਆਲੂ ਪਕੌੜਿਆਂ ਦੀ ਸਬਜ਼ੀ। ਹਾਂਜੀ, ਮੈਨੂੰ ਵੋਇਸ ਓਵਰ ਕਰਨਾ ਪਿਆ ਕਿਉਂਕਿ ਪਹਿਲਾਂ ਤਾਂ ਮੈਂ ਨਾ ਮਤਲਬ ਤੁਹਾਡੇ ਨਾਲ ਐਵੇਂ ਹੀ ਬਾਈ ਫੇਸ ਮਤਲਬ ਗੱਲ ਕਰਦੀ ਜਾ ਰਹੀ ਸੀ ਅਤੇ ਵੀਡੀਓ ਬਣਾਉਂਦੀ ਸੀਗੀ ਅਤੇ ਉਹ ਨਾ ਬਾਹਰ ਬੱਚੇ ਖੇਡ ਰਹੇ ਸੀਗੇ ਅਤੇ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀ। ਤੁਸੀਂ ਪਹਿਲਾਂ ਦੇਖਿਆ ਹੋਣਾ ਵੀਡੀਓ ਦੇ ਵਿੱਚ। ਅਤੇ ਨੂਰ ਨਾ ਕਾਫੀ ਦਿਨਾਂ ਦੀ ਕਹਿ ਰਹੀ ਸੀ, ਮੈਂ ਆਲੂ ਪਕੌੜੇ ਖਾਣੇ ਆ, ਮੈਂ ਆਲੂ ਪਕੌੜੇ ਖਾਣੇ ਆ। ਮੈਂ ਕਿਹਾ ਚਲੋ ਫਿਰ ਮੈਂ ਨਾ ਸਰਦਾਰ ਜੀ ਨੂੰ ਕਿਹਾ ਤੁਸੀਂ ਪਕੌੜੇ ਲੈ ਆਇਓ। ਅਤੇ ਵੈਸੇ ਤਾਂ ਇਹ ਬੇਸਣ ਮੰਗਾ ਕੇ ਨਾ ਘਰੇ ਜਿਹੜਾ ਹੈਗਾ ਆਪਾਂ ਵੱਟ ਕੇ ਬਣਾ ਸਕਦੇ ਹਾਂ ਨਾ, ਮਤਲਬ ਪਹਿਲਾਂ ਬਹੁਤ ਪਹਿਲਾਂ ਆਪਾਂ ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀਗੇ ਅਤੇ ਹੁਣ ਵੀ ਕਈ ਵਾਰ ਬਣਾਏ ਆ। ਅਤੇ ਚਲੋ ਇਹ ਵੀ ਬਹੁਤ ਵਧੀਆ ਹੁੰਦੇ ਨੇ ਜਿਹੜੇ ਮਤਲਬ ਸਰਦਾਰ ਜੀ ਲੈ ਕੇ ਆਉਂਦੇ ਨੇ ਪਕੌੜੇ, ਅਤੇ ਉਹ ਵੀ ਵਧੀਆ ਹੁੰਦੇ ਨੇ। ਇੱਕ ਤਾਂ ਪੈਕਟ ਵਾਲੇ ਪਕੌੜੇ ਹੁੰਦੇ, ਪੈਕਟ ਵਾਲੇ ਪਕੌੜੇ ਪਕੌੜੇ ਜਿਹੜੇ ਇੰਨੇ ਵਧੀਆ ਨਹੀਂ ਬਣਦੇ ਹੈਗੇ, ਉਹ ਜ਼ਿਆਦਾ ਮੈਨੂੰ ਵਧੀਆ ਨਹੀਂ ਲੱਗਦੇ। ਅਤੇ ਇਹ ਵਾਲੇ ਪਕੌੜੇ ਨੇ ਜਿਹੜੇ ਹੈ ਨਾ ਅਤੇ ਬਹੁਤ ਵਧੀਆ ਬਣਦੇ ਆ। ਠੀਕ ਹੈ ਜੀ। ਅਤੇ ਨੂਰ ਨਾ ਮਤਲਬ ਨੇਲ ਪੇਂਟ ਲਾ ਕੇ ਤੁਹਾਨੂੰ ਤੁਹਾਨੂੰ ਦਿਖਾ ਰਹੀ ਸੀਗੀ। ਅਤੇ ਇੱਧਰਲੀ ਸਾਈਡ ਮੈਂ ਰੱਖਿਆ ਜੀ ਪਕੌੜੇ, ਠੀਕ ਆ ਜੀ, ਪਕੌੜੇ ਦੀ ਸਬਜ਼ੀ ਬਣਾ ਰਹੀ ਹਾਂ। ਦੂਸਰੀ ਸਾਈਡ ਜਿਹੜੇ ਬਣਾਏ ਆ ਮੈਂ ਚਾਵਲ, ਠੀਕ ਹੈ ਜੀ। ਚਾਵਲ ਜਿਹੜੇ ਹੈਗੇ ਥੋੜ੍ਹੇ ਬਣਾਏ ਸੀਗੇ ਬਸ। ਅਤੇ ਮੈਂ ਨੂਰ ਨੂੰ ਵੀ ਪੁੱਛ ਲਿਆ ਸੀਗਾ ਅਤੇ ਸਰਦਾਰ ਜੀ ਨੂੰ ਵੀ ਪੁੱਛ ਲਿਆ ਸੀਗਾ ਅਤੇ ਮੈਂ ਕਿਹਾ ਵੀ ਤੁਸੀਂ ਕੀ ਮਤਲਬ ਰੋਟੀ ਬਣਾਵਾਂ ਜਾਂ ਨਾ ਬਣਾਵਾਂ, ਘੱਟ ਖਾਂਦੇ ਨੇ ਕਿਉਂਕਿ ਸ਼ਾਮ ਨੂੰ ਤਾਂ ਉਹ। ਫਿਰ ਮੈਂ ਸਰਦਾਰ ਜੀ ਕਹਿੰਦੇ ਚਲੋ ਜੇ ਤੁਸੀਂ ਮਤਲਬ ਚਾਵਲ ਧਰ ਲਏ ਨਾ ਤਾਂ ਫਿਰ ਚਾਵਲ ਹੀ ਖਾ ਲਾਂਗੇ ਆਪਾਂ ਪਕੌੜਿਆਂ ਦੀ ਸਬਜ਼ੀ ਨਾਲ, ਅਤੇ ਦਹੀਂ ਹੋ ਜੂਗਾ ਜੀ ਹੈ ਨਾ, ਮਤਲਬ ਕਿ ਸਲਾਦ ਵਗੈਰਾ ਹੋ ਜੂਗਾ। ਅਤੇ ਮੰਮੀ ਹੁਣੀ ਤਾਂ ਨਹੀਂ ਖਾਂਦੇ ਜੀ, ਦੇਖੋ ਹੈ ਨਾ, ਮਤਲਬ ਕਿ ਪਾਪਾ ਜੀ ਤਾਂ ਬਿਲਕੁਲ ਹੀ ਨਹੀਂ ਖਾਂਦੇ ਜੇ, ਮੰਮੀ ਤਾਂ ਥੋੜ੍ਹੇ ਬਹੁਤ ਲੈ ਲੈਂਦੇ ਆ ਚਾਵਲ। ਅਤੇ ਫਿਰ ਮੈਂ ਨਾ ਮਤਲਬ ਉਹਨਾਂ ਵਾਸਤੇ ਰੋਟੀਆਂ ਬਣਾਉਂਗੀ ਜੀ। ਅਤੇ ਹੈ ਨਾ ਲਓ ਜੀ, ਆਪਾਂ ਪਾਣੀ ਐਡ ਕਰ ਦਿੱਤਾ ਜਿੰਨਾ ਕੁ ਆਪਾਂ ਨੂੰ ਚਾਹੀਦਾ। ਸਬਜ਼ੀ ਜਿਹੜੀ ਆਪਾਂ ਨਾ ਮਤਲਬ ਕਿ ਬਣਾ ਬਣਾਉਂਦੇ ਹਾਂ, ਦੂਸਰੀ ਸਾਈਡ ਆਪਣੇ ਚਾਵਲ ਨੇ ਜਿਹੜੇ ਉਹ ਬਣ ਜਾਣਗੇ, ਠੀਕ ਆ ਜੀ। ਅਤੇ ਅਤੇ ਫਰੈਂਡਸ, ਮੈਂ ਨਾ ਸੂਟ ਖਰੀਦੇ ਸੀਗੇ ਅਤੇ ਆਪਾਂ ਨਾ ਤੁਹਾਨੂੰ ਉਹ ਦਿਖਾਵਾਂਗੇ। ਅਤੇ ਉਹ ਵਾਲੇ ਜਿਹੜੇ ਸੂਟ ਨੇ ਨਾ ਫਰੈਂਡਸ, ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਨਾ ਮੈਂ ਜਿਹੜੇ ਇਹ ਸੂਟ ਤਿੰਨ ਚਾਰ, ਇੱਕ ਤਾਂ ਦੇਖੋ ਮੈਨੂੰ ਮੰਮੀ ਨੇ ਦਿੱਤਾ ਸੂਟ, ਉਹ ਵਾਲਾ ਹੋ ਗਿਆ, ਇੱਕ ਸੂਟ ਹੋਰ ਸੀ ਜਿਹੜਾ ਮੈਂ ਲੈ ਕੇ ਆਈ, ਇੱਕ ਮੈਨੂੰ ਸਰਦਾਰ ਜੀ ਨੇ ਦਵਾਇਆ ਸੀ ਸੂਟ, ਠੀਕ ਆ ਜੀ। ਅਤੇ ਆਪਾਂ ਉਹ ਤੁਹਾਨੂੰ ਤੁਹਾਨੂੰ ਦਿਖਾਵਾਂਗੇ ਜੀ ਸੂਟ। ਅਤੇ ਫਿਰ ਮੈਂ ਉਹਨਾਂ ਨੂੰ ਰੈਡੀ ਵੀ ਕਰੂੰਗੀ, ਉਹਨਾਂ ਨੂੰ ਕਿਸ ਤਰ੍ਹਾਂ ਰੈਡੀ ਕਰੂੰਗੀ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਆ ਜੀ। ਬਾਕੀ ਜਿਹੜੇ ਨਾ ਮੇਰੇ ਸੂਟ ਨੇ, ਮੈਂ ਨਾ ਮਤਲਬ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਕਿਹਾ ਸੀਗਾ, ਮੈਨੂੰ ਟਾਈਮ ਹੀ ਨਹੀਂ ਲੱਗ ਰਿਹਾ ਬਸ ਫਰੈਂਡਸ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਮਤਲਬ ਕਿ ਆਪਾਂ ਲੇਸ ਡਿਜ਼ਾਇਨ ਜਿਹੜੇ ਮੇਰੇ ਕੀਤੇ ਹੋਏ ਨੇ ਹੈ ਨਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੇ ਆ। ਮੈਂ ਨਾ ਤੁਹਾਨੂੰ ਦਿਖਾਊਂਗੀ ਉਹ ਸੂਟ।
ਅਤੇ ਮੈਨੂੰ ਐਵੇਂ ਆ ਵੀ ਮੈਂ ਨਾ ਇੱਕ ਸਪੈਸ਼ਲ ਵੀਡੀਓ ਤੁਹਾਡੇ ਲਈ ਬਣਾ ਲਾਂ, ਜਿਹਦੇ ਵਿੱਚ ਆਪਾਂ ਸਿਰਫ ਸੂਟਾਂ ਦੀ ਗੱਲ ਕਰੀਏ ਜਾਂ ਵੀ ਸੂਟ ਜਿਹੜੇ ਮੈਂ ਰੈਡੀ ਕੀਤੇ ਨੇ, ਸਟਿਚ ਕੀਤੇ, ਆਪਾਂ ਉਹ ਬਣਾਈਏ, ਹੈ ਨਾ, ਮਤਲਬ ਉਹ ਵਾਲੀ ਵੀਡੀਓ ਬਣਾਈਏ।
ਤੇ ਇੱਧਰ ਆਪਾਂ ਸਾਰਾ ਸਮਾਨ ਚੱਕਦੇ ਹਾਂ ਕਿਚਨ ਚੋਂ। ਤੇ ਮੈਂ ਨਾ ਮਤਲਬ ਕਿ ਇੱਥੇ ਮਤਲਬ ਪੁਦੀਨਾ ਨਾ ਸਰਦਾਰ ਜੀ ਕੱਲ੍ਹ ਲੈ ਕੇ ਆਏ ਸੀ। ਕੁਛ ਕੁ ਪੁਦੀਨਾ ਤਾਂ ਜਿਹੜਾ ਦੇਖੋ ਜੀ ਸੁੱਕ ਗਿਆ, ਠੀਕ ਆ, ਕੁਛ ਕੁ ਹੈਗਾ ਗਿੱਲਾ, ਪਰ ਬਟ ਆਪਾਂ ਇਹਨੂੰ ਯੂਜ਼ ਕਰ ਲਾਂਗੇ, ਕੋਈ ਗੱਲ ਨਹੀਂ। ਚਟਨੀ ਕੁੱਟ ਲਾਂਗੇ ਆਪਾਂ ਇਹਦੀ। ਬਾਹਰ ਇੱਕ ਤਾਂ ਨਾ ਬੱਚੇ ਰੌਲਾ ਪਾਈ ਜਾਂਦੇ ਨੇ, ਚਟਨੀ ਕੁੱਟ ਲਾਂਗੇ, ਠੀਕ ਹੈ ਜੀ। ਮੈਂ ਚਟਨੀ ਵੀ ਹੁਣੇ ਕੁੱਟੂੰਗੀ, ਕੁੱਟ ਕੇ ਰੱਖ ਲੂੰਗੀ, ਠੀਕ ਹੈ ਜੀ। ਜਿਹਨੇ ਹੁਣ ਖਾਣੀ ਉਹ ਖਾ ਲਈ, ਸਵੇਰੇ ਖਾਵਾਂਗੇ ਆਪਾਂ। ਤੇ ਸਰਦਾਰ ਜੀ ਹੁਣੇ ਹੁਣੇ ਆਏ ਨੇ, ਸਰਦਾਰ ਜੀ ਕਾਫੀ ਕੁਛ ਲੈ ਕੇ ਆਏ ਆ, ਮਤਲਬ ਸਬਜ਼ੀਆਂ ਲੈ ਕੇ ਆਏ, ਕੱਦੂ ਦੀ ਸਬਜ਼ੀ ਆ ਤੇ ਹੋਰ ਕਾਹਦੀ ਆ, ਸ਼ਿਮਲਾ ਮਿਰਚ, ਕੱਦੂ ਤੇ ਸ਼ਿਮਲਾ ਮਿਰਚ ਸਬਜ਼ੀ। ਇਹ ਆਪਾਂ ਕੱਢ ਕੇ ਧਰ ਮਤਲਬ ਸਾਫ਼ ਕਰਕੇ ਧੋ ਲਾਂਗੇ। ਤੇ ਧਨੀਆ ਗਾ, ਧਨੀਆ ਲੈ ਕੇ ਆਏ ਆ, ਗ੍ਰੇਪਸ ਆ, ਗ੍ਰੇਪਸ ਆ ਗਾ, ਮੱਠੀਆਂ, ਨਿੰਬੂ। ਨਿੰਬੂ ਕਾਹਦੇ ਵਾਸਤੇ ਲਿਆਏ ਹੋ? ਮੈਂਗੋ ਤੁਹਾਨੂੰ ਬਹੁਤ ਪਸੰਦ ਨੇ, ਠੀਕ ਹੈ ਜੀ। ਆ ਹੋਰ ਲਿਆਏ, ਪਹਿਲਾਂ ਹੈਗਾ ਪਏ ਆਪਣੇ ਕੋਲ ਹਲੇ। ਇਹ ਆ ਇਹ ਹੈਂਡ ਵਾਸ਼। ਹੂੰ ਸਰਦਾਰ ਜੀ ਆ ਗਏ, ਇੱਧਰ ਆਓ ਜਾਨਾ ਇੱਧਰ, ਹੁਣੀ ਹੁਣੀ ਆਏ ਆ। ਠੀਕ ਆ ਜੀ, ਫਿਰ ਮਿਲਦੇ ਆਪਾਂ ਤੁਹਾਨੂੰ ਥੋੜ੍ਹੀ ਦੇਰ 'ਚ, ਚਾਹ ਪਾਣੀ ਦੇ ਦਿਓ ਆਪਾਂ। ਨੂਰ ਦੇਖ ਲਓ, ਛੋਟੀ ਬੱਚੀ ਬਣੀ ਪਈ ਆ ਹੁਣ ਟਰੈਕਟਰ ਤੇ ਚੜ੍ਹ ਕੇ। ਟਰੈਕਟਰ ਤੋੜੇਂਗੀ ਉਹਦਾ। ਸਾਰੇ ਬੱਚੇ ਖੇਡ ਰਹੇ ਨੇ, ਰੌਲਾ ਪਾਈ ਜਾਂਦੇ। ਕਿਚਨ ਦਾ ਇੱਕ ਵਾਰੀ ਤੁਸੀਂ ਦੇਖ ਲਓ ਵਿਊ, ਠੀਕ ਆ ਜੀ। ਭਾਂਡੇ ਸਾਫ਼ ਕਰਨ ਵਾਲੇ ਪਏ ਆ, ਕਿਉਂਕਿ ਮੈਂ ਫਰੈਂਡਸ ਪਹਿਲਾਂ ਸਟਿਚਿੰਗ ਕਰਨ ਲੱਗੀ ਸੀ, ਇਸ ਲਈ ਬਰਤਨ ਵਗੈਰਾ ਸਾਫ਼ ਕਰਨ ਵਾਲੇ ਰਹਿ ਗਏ। ਇੱਧਰ ਆਪਣੇ ਸਾਰਾ ਸਮਾਨ ਸਾਂਭਣਾ ਗਾ ਹਲੇ। ਇੱਧਰ ਦੇਖੋ ਤੁਸੀਂ, ਸਾਰੀ ਸੈਟਿੰਗ ਚੱਕਣੀ ਹੈ, ਮਤਲਬ ਸਾਰਾ ਸਮਾਨ ਚੱਕਣਾ ਗਾ, ਠੀਕ ਆ ਜੀ। ਭਾਂਡੇ ਸਾਫ਼ ਕਰਦੇ ਹਾਂ ਆਪਾਂ ਤੇ ਰੋਟੀ ਰੂਟੀ ਬਣਾਉਣੇ ਆ। ਚਾਵਲ ਬਣਾ ਲਏ ਨੇ ਤੇ ਮੰਮੀ ਹੁਣਾਂ ਵਾਸਤੇ ਬਣਾਉਂਗੀ ਮੈਂ ਰੋਟੀ, ਅਸੀਂ ਖਾਵਾਂਗੇ ਚਾਵਲ। ਤੇ ਨਾ ਮਤਲਬ ਮੈਂ ਬਣਾਉਣ ਲੱਗੀ ਸੀਗੀ ਚਟਨੀ, ਠੀਕ ਆ ਜੀ। ਚਟਨੀ ਆਪਾਂ ਨਾ ਮਤਲਬ ਪੁਦੀਨਾ ਲੈ ਕੇ ਆਏ ਸਰਦਾਰ ਜੀ ਅਤੇ ਉਹਦੀ ਚਟਨੀ ਬਣਾਉਣ ਲੱਗੀ ਸੀ। ਨੂਰ ਕਹਿੰਦੀ ਚਟਨੀ ਤਾਂ ਮੈਂ ਬਣਾ ਦਿੰਦੀ, ਕੋਈ ਗੱਲ ਨਹੀਂ। ਅਤੇ ਫਿਰ ਉਹ ਨਾ ਜੱਗ ਮਾਂਜ ਕੇ ਜਿਹੜਾ ਹੈਗਾ ਤੁਹਾਡੇ ਨਾਲ ਰੈਸਪੀ ਸ਼ੇਅਰ ਕਰੂਗੀ, ਠੀਕ ਹੈ ਜੀ, ਚਟਨੀ। ਲਓ ਜੀ, ਆਲੂ ਪਕੌੜੇ ਦੀ ਸਬਜ਼ੀ ਆਪਣੀ ਹੋ ਗਈ ਰੈਡੀ। ਮਤਲਬ ਮੈਂ ਨਾ ਵੀ ਉਹ ਨਹੀਂ ਕੀਤੀ ਹੈਗੀ ਜ਼ਿਆਦਾ, ਮਤਲਬ ਪਾਣੀ ਪਾਣੀ ਜਿਹਾ ਨਹੀਂ ਬਣਾਇਆ, ਠੀਕ ਜਿਹੀ ਬਣਾਈ ਸੀ, ਗਾੜੀ ਜਿਹੀ ਵੀ। ਮੈਨੂੰ ਐਵੇਂ ਸੀ ਚਲੋ ਚਾਵਲਾਂ ਨਾਲ ਖਾਣੀ ਹੈਗੀ, ਬਾਕੀ ਮੈਨੂੰ ਐਂ ਸੀ ਵੀ ਆਹੀ ਟਾਈਮ ਦਾ ਸਰ ਜੇ ਉਹੀ ਬਹੁਤ ਆ। ਅਤੇ ਦੂਸਰੀ ਸਾਈਡ ਆਪਣੇ ਚਾਵਲ ਵੀ ਰੈਡੀ ਹੋ ਗਏ ਸੀ ਜੀ। ਲਓ, ਬਹੁਤ ਵਧੀਆ ਚਾਵਲ ਬਣੇ ਸੀਗੇ ਅਤੇ ਸਾਰਿਆਂ ਨੇ ਖੁਸ਼ ਹੋ ਕੇ ਖਾਧੇ। ਚਾਵਲ ਜਿਹੜੇ ਸੀਗੇ ਨਾ ਇਕੱਲੇ ਇਕੱਲੇ ਬਣੇ ਸੀਗੇ। ਚਾਵਲ ਜਿਹੜੇ ਇਹ ਵਾਲੇ ਨਾ, ਇਹ ਬਨਸਪਤੀ ਚਾਵਲ ਨੇ ਫਰੈਂਡਸ, ਅਤੇ ਇਹ ਕਦੇ ਕਦੇ ਬਣਾਉਂਦੀ ਹੁੰਦੀ ਹਾਂ ਮੈਂ, ਅਤੇ ਮਤਲਬ ਵਧੀਆ ਲੱਗਦੇ ਨੇ ਇਹ, ਹੈ ਨਾ।
ਲਓ ਜੀ, ਮੈਂ ਨਾ ਇੱਕ ਅੱਧਾ ਟਮਾਟਰ ਬਚ ਗਿਆ ਸੀਗਾ ਅਤੇ ਅੱਧਾ ਟਮਾਟਰ ਮੈਂ ਕੱਟ ਕੇ ਪਾਤਾ ਇਹਦੇ ਵਿੱਚ, ਅਤੇ ਮਤਲਬ ਦੇਖਣ 'ਚ ਸੋਹਣਾ ਲੱਗਦਾ ਨਾ। ਚਲੋ ਸਬਜ਼ੀ ਲੁੱਕ ਹੋ ਗਈ, ਸਬਜ਼ੀ ਹੋ ਗਈ, ਚਾਵਲ ਹੋ ਗਏ, ਹੈ ਨਾ। ਦੇਖਣ 'ਚ ਵੀ ਸੋਹਣੀ ਹੋਣੀ ਚਾਹੀਦੀ ਹੈ, ਖਾਣ 'ਚ ਤਾਂ ਚਲੋ ਬਾਅਦ 'ਚ, ਪਹਿਲਾਂ ਦੇਖਣ 'ਚ ਜ਼ਿਆਦਾ ਸੋਹਣੀ ਹੋਣੀ ਚਾਹੀਦੀ ਆ ਕਲਰ, ਹੈ ਨਾ, ਫਿਰ ਹੀ ਉਹ ਹੁੰਦਾ। ਲਓ ਜੀ, ਇੱਧਰ ਨੂਰ ਲੱਗ ਗਈ ਸੀਗੀ ਕਰਨ ਤਿਆਰੀ ਚਟਨੀ ਦੀ, ਅਤੇ ਅਤੇ ਨੂਰ ਨਾ ਮਤਲਬ ਕਿ ਸਾਰਾ ਕੁਛ ਮਤਲਬ ਨਾ ਪਾਣੀ ਦੇ ਵਿੱਚ ਕੱਟ ਲਿਆ ਸੀ ਉਹਨੇ। ਪਾਣੀ ਵਿੱਚ ਪੁਦੀਨਾ ਪਾ ਲਿਆ ਸੀਗਾ, ਪਾਣੀ ਦੇ ਵਿੱਚ ਹੀ ਟਮਾਟਰ, ਪਿਆ ਟਮਾਟਰ ਨਹੀਂ ਸੋਰੀ, ਪਿਆਜ਼ ਅਤੇ ਹਰੀਆਂ ਮਿਰਚਾਂ ਜਿਹੜੀਆਂ ਪਾਣੀ ਦੇ ਵਿੱਚ ਜਿਹੜੀਆਂ ਕੱਟ ਲਈਆਂ ਸੀਗੀਆਂ, ਅਤੇ ਸਬ ਮਤਲਬ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਹੈ ਨਾ। ਚਲੋ ਇਸ ਤਰ੍ਹਾਂ ਨਾ ਛੋਟੇ ਛੋਟੇ ਕੰਮ ਬੱਚਿਆਂ ਨੂੰ ਕਰਨੇ ਚਾਹੀਦੇ ਆ, ਅਤੇ ਮੈਂ ਤਾਂ ਇਸ ਤਰ੍ਹਾਂ ਲਗੋ ਕੰਮ ਨਾ ਕੋਈ ਨਾ ਕੋਈ ਉਹਨੂੰ ਦੇ ਦਿੰਦੀ ਹੁੰਦੀ ਹਾਂ, ਤਾਂ ਕਿ ਜਿਹੜਾ ਹੈਗਾ ਉਹ। ਲਓ ਜੀ, ਜੱਗ ਵਿੱਚ ਪਾਊਗੀ ਹੁਣ ਇਹ ਸਾਰਾ ਸਮਾਨ ਕੱਢ ਕੇ। ਬਾਕੀ ਨਾ ਚਾਵਲ ਵਗੈਰਾ ਬਣਾ ਲੈਂਦੀ ਹੈਗੀ ਇਹ, ਹੈ ਨਾ, ਦਾਲ ਨੂੰ ਤੜਕਾ ਤੁੜਕਾ ਲਾ ਲੈਂਦੀ ਹੈ। ਸਬਜ਼ੀ ਤਾਂ ਚਲੋ ਹਾਲੇ ਨਹੀਂ ਮੈਂ ਲਾਈ, ਸਬਜ਼ੀ ਨਹੀਂ ਬਣਾਉਂਦੀ ਹੈਗੀ ਇਹ। ਅਤੇ ਚਲੋ ਆਪਾਂ ਨਾ ਵੀ ਐਂ ਥੋੜ੍ਹਾ ਥੋੜ੍ਹਾ ਕੰਮ ਬੱਚੇ ਨੂੰ ਲਾਉਣਾ ਚਾਹੀਦਾ, ਹੈ ਨਾ, ਬੱਚਾ ਸਿੱਖ ਜਾਂਦਾ ਨਾਲੇ ਤਾਂ, ਹੈ ਨਾ। ਅਤੇ ਬਾਕੀ ਐਂ ਵੀ ਜੇ ਆਪਾਂ ਸਾਰਾ ਕੰਮ ਬੱਚੇ 'ਤੇ ਸਿੱਟ ਦਈਏ ਤਾਂ ਵੀ ਔਖਾ ਗਾ ਨਾ। ਮੈਂ ਇੱਕ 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 ਅੱਧਾ ਕੰਮ ਕਹਿੰਦੀ ਹੁੰਦੀ, ਜਾਂ ਤਾਂ ਉਹਨੂੰ ਮੈਂ ਭਾਂਡੇ ਮਾਂਜਣ ਨੂੰ ਕਹਿ ਦਿੰਦੀ ਕਈ ਕਈ ਵਾਰੀ ਭਾਂਡੇ ਮਾਂਜ ਦਿੰਦੀ ਆ, ਜਾਂ ਫਿਰ ਜੇ ਇੱਕ ਦਿਨ ਭਾਂਡੇ ਮਾਂਜਣ ਨੂੰ ਕਹਿ ਤਾ, ਦੂਸਰੇ ਦਿਨ ਝਾੜੂ ਝੂੜੂ ਕੱਢ ਲੈਂਦੀ ਹੈ ਜੀ। ਇਸ ਤਰ੍ਹਾਂ ਕਰਕੇ ਨਾ ਮੈਂ ਕੰਮ ਵੰਡ ਦਿੰਦੀ ਹਾਂ ਉਹਨੂੰ, ਵੀ ਜ਼ਿਆਦਾ ਕੰਮ ਵੀ ਨਹੀਂ ਉਹਨੂੰ ਕਹਿੰਦੀ, ਇੱਕ ਦਿਨ ਵਿੱਚ ਦੀ ਇੱਕ ਕੰਮ ਕਹਿੰਦੀ ਹਾਂ। ਜੇ ਹੁਣ ਚਟਨੀ ਕੁੱਟਣ ਦਾ ਉਹਨੂੰ ਆਪ ਹੀ ਸ਼ੌਂਕ ਆ ਗਿਆ, ਕਹਿੰਦੀ ਮੈਂ ਚਟਨੀ ਕੁੱਟ ਲੂੰਗੀ। ਮੈਂ ਕਿਹਾ ਚੱਲ ਫਿਰ ਕੁੱਟ ਲਾ ਜੇ ਤੇਰਾ ਮਨ ਕਰਦਾ, ਚਲੋ, ਹੈ ਨਾ। ਅਤੇ ਲਓ ਜੀ, ਹੁਣ ਨੂਰ ਚਟਨੀ ਕੁੱਟ ਦੂਗੀ, ਠੀਕ ਹੈ ਜੀ। ਅਤੇ ਮੈਂ ਤਾਂ ਉਹਨੂੰ ਚ ਚਟਨੀ ਕੁੱਟਣ ਤੋਂ ਬਾਅਦ ਮੈਂ ਉਹਨੂੰ ਮਨਾ ਕਰਤਾ ਸੀ, ਮੈਂ ਕਿਹਾ ਤੜਕਾ ਲਾਈ ਨਾ, ਮੈਂ ਆਪ ਹੀ ਲਾ ਦੂੰਗੀ ਤੜਕਾ। ਅਤੇ ਉਹ ਫਿਰ ਜਿੱਦ ਕਰਨ ਲੱਗ ਗਈ, ਕਹਿੰਦੀ ਤੜਕਾ ਮੈਂ ਹੀ ਲਾਊਂਗੀ। ਅਤੇ ਫਿਰ ਮੈਂ ਕਿਹਾ ਚੱਲ ਤੂੰ ਹੀ ਤੜਕਾ ਤੁੜਕਾ ਤੂੰ ਹੀ ਲਾ ਦੀ ਚੱਲ। ਫਿਰ ਮੈਂ ਜੀ ਇੱਧਰਲੀ ਸਾਈਡ ਆਟਾ ਊਟਾ ਗੁੰਨਣ ਲੱਗ ਗਈ ਸੀਗੀ, ਚਲੋ ਇਹ ਚਟਨੀ ਬਣਾਉਣ ਲੱਗ ਗਈ, ਨਾਲੇ ਮੈਨੂੰ ਹੈਲਪ ਮਿਲ ਗਈ, ਹੈ ਨਾ। ਲਓ ਜੀ, ਹੁਣ ਐਡ ਕਰ ਦੇਣਾ ਇਹਦੇ ਵਿੱਚ ਨਮਕ, ਮਿਰਚ, ਹਲ ਸੋਰੀ ਨਮਕ ਅਤੇ ਮਿਰਚ, ਅਤੇ ਹਲਦੀ ਨਹੀਂ ਐਡ ਕੀਤੀ ਸੀਗੀ ਇਹਦੇ ਵਿੱਚ, ਠੀਕ ਹੈ ਜੀ। ਹਲਦੀ ਤਾਂ ਦੇਖੋ ਚਟਨੀ 'ਚ ਨਹੀਂ ਪੈਂਦੀ ਹੈਗੀ, ਕਈ ਪਾ ਵੀ ਲੈਂਦੇ ਆ, ਪਰ ਆਪਾਂ ਨਹੀਂ ਪਾਉਂਦੇ ਹੈਗੇ, ਨਮਕ ਮਿਰਚ ਹੀ ਪਾਉਂਦੇ ਹੁੰਦੇ ਆਪਾਂ ਤਾਂ। ਬਾਕੀ ਅਦਰਕ ਵਗੈਰਾ ਜੋ ਵੀ ਕੁਛ ਹੋਵੇ ਆਪਾਂ ਐਡ ਕਰ ਸਕਦੇ ਹਾਂ, ਠੀਕ ਹੈ ਜੀ। ਅਤੇ ਚਟਨੀ ਨਾ ਬਹੁਤ ਜ਼ਿਆਦਾ ਵਧੀਆ ਬਣੀ ਸੀ। ਇਹਦੇ ਵਿੱਚ ਤੁਸੀਂ ਨਾ ਖੱਟੇ ਮਤਲਬ ਕਿ ਕੱਚਾ ਅੰਬ ਵੀ ਐਡ ਕਰ ਸਕਦੇ ਹੋ ਅਤੇ ਜ਼ਿਆਦਾ ਵਧੀਆ ਬਣਦੀ ਹੈ ਸਬਜ਼ੀ, ਮਤਲਬ ਖੱਟੀ ਮਿੱਠੀ ਜਿਹੀ ਬਣ ਜਾਂਦੀ ਹੈ ਸਬਜ਼ੀ। ਅਤੇ ਇਹਦੇ ਵਿੱਚ ਮੈਂਨੇ ਐਡ ਕੀਤੇ ਸੀਗੇ ਟਮਾਟਰ, ਮਤਲਬ ਮੈਂ ਨੂਰ ਨੂੰ ਕਹਿ ਤਾ ਇਹਦੇ ਵਿੱਚ ਨਾ ਦੋ ਟਮਾਟਰ ਐਡ ਕਰ ਲੈ, ਵਧੀਆ ਬਣ ਜੂ। ਕਾਫੀ ਜ਼ਿਆਦਾ ਵਧੀਆ ਬਣੀ ਸੀ ਅਤੇ ਤਰਨ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਈ। ਤਰਨ ਨੇ ਤਾਂ ਨਾ ਮਤਲਬ ਮਤਲਬ ਦੂਸਰੇ ਦਿਨ ਵੀ, ਜਦੋਂ ਮੈਂ ਐਡੀਟਿੰਗ ਕਰ ਰਹੀ ਹਾਂ ਅੱਜ ਫਰੈਂਡਸ, ਅੱਜ ਵੀ ਉਹਨੇ ਮਤਲਬ ਪੁਦੀਨੇ ਦੀ ਸ ਚਟਨੀ ਨਾਲ ਹੀ ਰੋਟੀ ਖਾਧੀ, ਕਹਿੰਦਾ ਮੈਂ ਤਾਂ ਉਹੀ ਚਟਨੀ ਖਾਣੀ ਆ। ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਚਟਨੀ। ਲਓ ਜੀ, ਚਟਨੀ ਗ੍ਰਾਈਂਡ ਕਰ ਲਈ ਹੈਂਡੀ ਨਾਲ, ਆਪਾਂ ਚਟਨੀ ਤਿਆਰ ਕਰ ਲਈ ਸੀ ਜੀ, ਅਤੇ ਬਹੁਤ ਵਧੀਆ ਬਣੀ ਸੀ ਚਟਨੀ। ਲਓ ਜੀ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਡੋਂਗੇ 'ਚ, ਠੀਕ ਹੈ ਜੀ।
ਲਓ ਜੀ, ਫਿਰ ਨੂਰ ਲੱਗ ਗਈ ਸੀਗੀ ਤੜਕਾ ਲਾਉਣ ਵਾਸਤੇ ਅਤੇ ਨੂਰ ਕਹਿੰਦੀ ਮੈਂ ਇੱਧਰ ਤੜਕਾ ਲਾ ਦਿੰਦੀ ਹਾਂ ਅਤੇ ਦੂਸਰੀ ਸਾਈਡ ਨਾ ਮੈਂ ਤਵਾ ਰੱਖਿਆ ਹੋਇਆ ਸੀਗਾ। ਮੈਂ ਕਿਹਾ ਚਲੋ ਮੈਂ ਰੋਟੀ ਬਣਾ ਲੈਂਦੀ ਹਾਂ, ਤੂੰ ਤੜਕਾ ਲਾ ਲਾ। ਅਤੇ ਬਸ ਨੂਰ ਨੇ ਤੜਕਾ ਲਾਤਾ ਜੀ, ਆਪਾਂ ਬਣਾ ਲਏ ਸੀ ਜੀ ਫੁਲਕੇ ਗਰਮ ਗਰਮ, ਠੀਕ ਆ, ਮੰਮੀ ਉਹਨਾਂ ਵਾਸਤੇ। ਅਤੇ ਆਪਾਂ ਤਾਂ ਜੀ ਰੋਟੀ ਖਾਧੀ ਨਹੀਂ, ਕਿਉਂਕਿ ਅਸੀਂ ਤਾਂ ਜੀ ਮਤਲਬ ਕਿ ਉਹ ਖਾ ਲਏ ਸੀਗੇ ਚਾਵਲ ਅਤੇ ਆਲੂ ਪਕੌੜਿਆਂ ਦੇ ਨਾਲ। ਅਤੇ ਇਹਦਾ ਸਾਰਾ ਪਾਣੀ ਨਾ ਮਚਾ ਮਚਾਉਣਾ ਹੁੰਦਾ ਗਾ, ਦੇਖੋ ਪਾਣੀ ਹੁੰਦਾ ਇਹਦੇ ਵਿੱਚ ਕਾਫੀ ਜ਼ਿਆਦਾ ਪਾਣੀ, ਅਤੇ ਇਹ ਨਾ ਮਤਲਬ ਜਮਾਂ ਮਚਾਉਣਾ ਸੀਗਾ। ਅਤੇ ਫਿਰ ਆਪਾਂ ਇਹਨੂੰ ਮਤਲਬ ਨੂਰ ਤਾਂ ਚਲੀ ਗਈ ਸੀ, ਮੈਂ ਕਿਹਾ ਨੂਰ ਚੱਲ ਮੈਂ ਦੇਖ ਲੈਂਦੀ ਹਾਂ। ਅਤੇ ਲਓ ਜੀ, ਇੱਕ ਸਾਈਡ 'ਤੇ ਆਪਣੀ ਰੋਟੀ ਬਣੀ ਜਾਂਦੀ ਹੈ ਅਤੇ ਚਟਨੀ ਸੀ ਜਿਹੜੀ ਠੰਡੀ ਹੋ ਗਈ ਸੀ, ਆਪਾਂ ਡੋਂਗੇ 'ਚ ਕੱਢ ਦਿੱਤੀ ਹੈ। ਠੀਕ ਹੈ ਜੀ।
ਲਾਈਟ ਵਗ ਗਈ ਦੇਖੋ।
ਤੇ ਮੰਮਾ ਮਾਂ ਨੇ ਭਾਂਡੇ ਵੀ ਕਰੇ।
ਮੰਮਾ ਮਾਂਜਦੇ ਨੇ ਭਾਂਡੇ ਇੱਧਰ। ਮੈਂ ਮੋਮਬੱਤੀ ਲਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਲੱਗ ਨਹੀਂ ਰਹੀ। ਦੇਖੋ ਢੀਠ ਹੋ ਗਈ। ਨੇਰੀ ਬਹੁਤ ਆ ਗਈ ਸੀ ਬਾਹਰੇ।
ਸਾਰੀਆਂ ਬੰਦ ਕਰੀਆਂ ਪਈਆਂ ਨੇ ਜੀ।
ਲਾਈਟ ਬੰਦ ਆ ਸਾਰੇ।
ਆਹ ਦੇਖੋ।
ਸਾਰੇ ਫੋਨ ਆਪਣਾ ਆਪਣਾ ਫੋਨ ਲੈ ਕੇ ਆਏ। ਦੇਖੋ ਬਾਹਰ ਦਾ ਵਿਊ ਪੂਰਾ, ਦੇਖੋ ਤੁਹਾਨੂੰ ਹਜੇ ਦਿਖ ਨਹੀਂ ਰਿਹਾ ਹੋਣਾ। ਡੈਡੀ ਲਾਈਟ ਕਰਿਓ ਇੱਧਰ। ਪੂਰੀ ਹਨੇਰੀ ਚੜ ਕੇ ਆਈ ਜਾਂਦੀ ਹੈ। ਦੇਖੋ ਇੱਧਰ ਸਾਡਾ ਤਰਨ ਬੰਦ ਮਰ ਜਾ ਆ ਆ।
ਇਨਵਰਟਰ ਨਾਲ ਇਧਰ ਇਨਵਰਟਰ ਨਾਲ ਲਿਆਉਣ ਵਾਲਾ ਗਾ, ਮਤਲਬ ਕਿ ਪਤਾ ਨਹੀਂ ਬੈਟਰਾ ਮਤਲਬ ਉਹ ਹੋਇਆ ਪਿਆ ਗਾ, ਡੈਡ ਹੋਇਆ ਪਿਆ ਬੈਟਰਾ, ਥੋੜ੍ਹਾ ਹੀ ਚੱਲਦਾ ਵਾ।
ਕਦੇ ਬੰਦ ਹੋ ਜਾਂਦਾ, ਕਦੇ ਚੱਲ ਪੈਂਦਾ।
ਲਾਈਟ ਕਰਦੇ ਆ ਇੱਥੇ ਦੋ ਚਾਰ ਦਿਨ ਤੱਕ ਬੈਟਰੀ ਦਾ।
ਨਾ ਵਜਾਈ ਨਾ, ਆਈ ਨਹੀਂ ਲਾਈਟ।
ਹਲੇ ਫਰੈਂਡਸ ਅਸੀਂ ਰੋਟੀ ਖਾਣੀ ਹੈ, ਮੰਮੀ ਪਾਪਾ ਨੇ ਰੋਟੀ ਖਾ ਲਈ, ਮੇਰੀ ਗੱਲ ਤਾਂ ਪਹਿਲਾਂ
ਮੰਮਾ ਔਰ ਡੈਡ, ਪਾਪਾ ਜੀ ਤੇ ਡੈਡੀ ਨੇ ਰੋਟੀ ਖਾ ਲਈ।
ਆਈ ਨਹੀਂ ਆਉਣੀ।
ਅਸੀਂ ਹਲੇ ਰੋਟੀ ਖਾਣੀ ਆ, ਮੰਮੀ ਪਾਪਾ ਨੇ ਰੋਟੀ ਖਾ ਲਈ। ਤੇ ਬਸ ਹੁਣ ਮੈਂ ਭਾਂਡੇ ਭੁੰਡੇ ਮਾਂਜ ਕੇ ਦੋ ਸੈਟਿੰਗ ਕਰਦੀ ਹਾਂ, ਸਲਾਦ ਵਗੈਰਾ ਕੱਟਦੇ ਹਾਂ, ਰਾਇਤਾ ਬਣਾਉਣੇ ਤੇ ਖਾਂਦੇ ਜੀ ਰੋਟੀ।
ਇਹਨਾਂ ਨੂੰ ਚਲਾ ਕੇ ਦਿਖਾਵਾਂ ਤੁਹਾਨੂੰ?
ਚਲਾਓ, ਦੇਖੋ ਪੁੱਠੇ ਕੰਮ ਕਰੀ ਜਾਂਦਾ ਹੈ।
ਲੋ ਜੀ, ਸਿੰਕ ਸਿੰਕ ਵੀ ਆਪਾਂ ਸਾਫ਼ ਕਰਤਾ।
ਚੱਲਦੀ ਆ।
ਚਲੋ ਜੀ, ਫਿਰ ਲਾਈਟ ਆ ਗਈ ਨਾ, ਫਿਰ ਆਪਾਂ ਰੋਟੀ ਰੂਟੀ ਖਾਵਾਂਗੇ। ਠੀਕ ਆ, ਤੇ ਅੱਜ ਆਪਾਂ ਵਲੋਗ the and ਵੀ ਇਹਦੇ ਵਿੱਚ ਕਰਾਂਗੇ। ਠੀਕ ਆ ਜੀ, ਮੈਨੂੰ ਪਤਾ ਹਮੇਸ਼ਾ ਸ਼ਕਲ ਕਿਹੋ ਜਿਹੀ ਆ ਰਹੀ ਹੈ।
ਵਧੀਆ ਆ ਰਹੀ ਹੈ।
ਵਧੀਆ ਨਹੀਂ ਆ ਮੈਂ ਕਿਤੇ ਹੋਰ ਨਾ ਤੇ ਮੇਰਾ ਮੂੰਹ ਹੋਰੀ ਜਾਂਦਾ।
ਨਹੀਂ।
ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ, ਠੀਕ ਹੈ ਜੀ। ਜੇ ਤੁਹਾਨੂੰ ਮੇਰਾ ਵਲੌਗ ਚੰਗਾ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਤੁਹਾਨੂੰ ਮੇਰੇ ਮੂੰਹ ਦੇਖਿਆ ਤੇ ਹਨਾ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਹਰ ਨਵੀਂ ਵੀਡੀਓ ਜਿਹੜੀ ਆਉਂਦੀ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਅੱਜ ਦਾ ਵਲੌਗ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ, ਠੀਕ ਹੈ ਜੀ। ਮਿਲਦੇ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।